ਤਾਂ ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9878123917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸਹਿਣਾ ਜੀ, ਬਾਈ ਰਾਜ ਕੋਲੇ ਆਏ ਆ। ਦੋ ਤੁਹਾਨੂੰ ਜਾਨਵਰ ਦਿਖਾ ਦਿਆਂਗੇ, ਇੱਕ ਤੋਕੜ ਗੱਬਣ ਤੇ ਇੱਕ ਗੱਬਣ ਝੋਟੀ, ਦਿਨਾਂ ਤੇ ਤਿਆਰ। ਗੱਲਬਾਤ ਬਾਈ ਰਾਜ ਨਾਲ ਕਰਾਵਾਂਗੇ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੂਟੇ, ਹੋਰ ਠੀਕ ਠਾਕ ਆ ਵੀਰੇ?
ਠੀਕ ਠਾਕ ਵੀਰੇ। ਨੰਬਰ ਬੋਲੋ ਜੀ ਪਹਿਲਾਂ ਤਾਂ।
ਨੰਬਰ 98763 ਬੂਟੇ 47016।
ਪਿੰਡ ਜੀ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ ਤੇ ਆਪਾਂ ਨੂੰ ਭਦੌੜ ਰਹਿ ਜਾਂਦਾ। 5 ਕਿਲੋਮੀਟਰ ਦੀ ਭਦੌੜ ਆ, 5 ਕਿਲੋਮੀਟਰ ਦੀ ਪੱਖੋ ਕੈਂਚੀਆਂ।
ਓਕੇ ਜੀ।
ਬਾਜਾਖਾਨਾ ਰੋਡ ਤੇ ਪਿੰਡ ਆਪਣਾ, ਨਹਿਰ ਵਾਲੀ ਅੱਡੇ ਤੋਂ ਰਾਜ ਦੇ ਘਰੇ ਸਿੱਧੀ ਸੜਕ ਆਉਂਦੀ ਆ, ਸਿੱਧੂ ਪੱਤੀ ਚ ਰਾਜ ਦਾ ਘਰ, ਪੁੱਛ ਕੇ ਆ ਸਕਦਾ ਕੋਈ ਵੀ ਬੰਦਾ।
ਓਕੇ ਜੀ। ਕਿੰਨੇ ਜਾਨਵਰ ਦਿਖਾ ਰਹੇ ਆ ਵੀਰੇ?
ਜਾਨਵਰ ਤਾਂ ਬੂਟੇ ਹੁੰਦੇ ਹਰ ਵਕਤ 8-10। ਅੱਜ ਆਪਾਂ ਤੋਕੜ ਗੱਬਣ ਝੋਟੀ ਤੇ ਇੱਕ ਗੱਬਣ ਮੈਂਹ ਦਿਖਾ ਰਹੇ ਆ।
ਓਕੇ, ਤੇ ਜਿਹੜੀ ਵੀਰੇ ਆਪਾਂ ਤੋਕੜ ਗੱਬਣ ਝੋਟੀ ਦੇਖੀ ਜਾਂਦੇ, ਇੱਧਰ ਨੂੰ ਹੋ ਜਾਓ ਮਾੜਾ ਜਿਹਾ। ਤੇ ਕਿੰਨੇ ਚਿਰ ਦੀ ਵੀਰੇ ਚੈੱਕ ਪਾਸ ਆ ਇਹ?
4 ਮਹੀਨਿਆਂ ਦੀ ਚੈੱਕ ਪਾਸ ਆ ਬੂਟੇ।
ਕਰਾਈ ਵੀ ਆਪਣੀ?
ਆਪਣੀ ਕਰਾਈ ਵੀ ਆ, ਅਗਲਾ ਭਾਵੇਂ ਦੀ ਆਪਦਾ ਡਾਕਟਰ ਨਾਲ ਲਿਆਵੇ, ਕਰਾ ਕੇ ਲੈ ਜੇ। ਸਾਨੂੰ ਕੋਈ ਦਿੱਕਤ ਨਹੀਂ।
ਤੇ ਜ਼ਰੂਰੀ ਆ ਵੀਰੇ, ਤੁਹਾਡਾ ਤਸੱਲੀ ਕਰਨ ਦਾ ਹੱਕ ਬਣਦਾ ਹੁੰਦਾ ਮੁੜ ਕੇ।
ਸਾਡੀ ਕਰੀ ਵੀ ਆ, ਵੀਡੀਓ ਵੀ ਦਿਖਾ ਦਾਂਗੇ, ਐ ਜਾਣੀ ਐ ਲੈ ਜੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਰਾ ਕੇ ਲੈ ਜੇ।
4 ਮਹੀਨਿਆਂ ਦੀ।
ਹਾਂ, ਸੱਜਰਾਂ ਨੂੰ ਮਿਲਦੀ ਆ, ਦੋ ਟਾਈਮ ਭਾਵੇਂ ਦੀ ਅਗਲਾ ਚੋ ਕੇ ਲੈ ਜੇ। 6 ਕਿਲੋ ਦੁੱਧ ਆ ਬਾਈ, ਕੋਈ 8 ਨਹੀਂ ਕਹਿੰਦੇ, ਕੋਈ 7 ਨਹੀਂ ਕਹਿੰਦੇ, 6 ਲੀਟਰ ਜਮਾ ਖਰਾਗਾ।
ਠੀਕ ਆ, ਠੀਕ ਆ। ਤੇ ਜਿਹੜਾ ਗੱਬਣ ਪਸ਼ੂ ਹੁੰਦਾ ਵੀਰੇ, ਤੁਹਾਡਾ ਚੈੱਕ ਕਰਾਉਣ ਦਾ ਵੀ ਫਰਜ਼ ਹੁੰਦਾ, ਤੁਸੀਂ ਆਪਦਾ ਚੈੱਕ ਕਰਾ ਲਿਆ ਕਰੋ। ਲਿਆਓ ਜੀ।
ਹਾਂ,
ਤੇ ਮਗਰ ਕੱਟਾ ਆ ਗਿਆ ਵੀਰੇ।
ਮਗਰ ਕੱਟਾ ਬੂਟੇ।
ਮਿਲਦੀ ਕਿਵੇਂ ਵੀਰੇ?
ਮਿਲਦੀ ਸੱਜਰਾਂ ਨੂੰ ਦੋਨੇ ਟਾਈਮ, ਜਦੋਂ ਮਰਜ਼ੀ ਛੱਡ, ਜਦੋਂ ਚਵਾਈ ਦਾ ਟਾਈਮ ਆ, ਜਿਵੇਂ ਮਰਜ਼ੀ ਚੋ, ਕੋਈ ਦਿੱਕਤ ਨਹੀਂ, ਕੋਈ ਵੀ ਕਿਸੇ ਵੀ ਗੱਲ ਦੀ।
ਓਕੇ। ਕੱਲੀ ਅੱਖਾਂ ਦੀ ਨਿਸ਼ਾਨੀ ਹੈ ਨਹੀਂ, ਉਹ ਨੀਲੀ ਰਾਵੀ ਹੋਈ ਆ ਹਨਾ।
ਹਾਂ, ਉਹ ਸਾਰੀ ਨੀਲੀਆਂ ਰਾਵਾਂ ਚ ਪੈਂਦੀ।
ਚੰਗੇ ਬੱਚੇ ਪਾ ਦੂਗੀ ਨੀਲੀ ਰਾਵੀ ਦੇ। ਆ ਦੇਖੋ ਜੀ, ਕੁਆਲਿਟੀ ਪੂਰੀ ਚੰਗੀ। ਲੈ ਚਲੋ ਵੀਰੇ।
ਹਾਂਜੀ
ਤੇ ਬਰੀਕ ਝੋਟੀ ਦੂਜੇ ਸੂਏ ਵਾਸਤੇ ਗੱਭਣਾ ਨਾ ਵੀਰੇ?
ਹਾਂ, ਦੂਜਾ ਸੂਆ ਬੂਟੇ ਦਾ, ਦੂਜਾ ਸੂਆ ਇਹਦਾ ਤੇ 7 ਕਿਲੋ ਆ ਦੁੱਧ ਆ, 6 ਕਹਿ ਕੇ ਦੇਵਾਂਗੇ ਆਪਾਂ।
ਠੀਕ ਆ ਜੀ, ਓਕੇ ਓਕੇ। ਤੇ ਬਾਕੀ ਬਰੀਕੀਆਂ ਬਹੁਤ ਆ ਹਨਾ ਬਾਈ ਇਹ ਚ।
ਬਰੀਕ ਬਹੁਤ ਆ, ਢੰਗ ਵੰਗ ਦੀ ਪੂਰੀ ਫੁੱਲ ਬਰੀਕ ਆ।
ਹੂੰ
ਜਾਤ ਪਾਤ ਵਾਲੀ ਝੋਟੀ ਆ, ਦੁੱਗਣੇ ਕਰੂ ਬੂਟੇ, ਊਂ ਵੀ ਕੋਈ ਵੀ ਬੰਦਾ ਪਾਲਣ ਵਾਲਾ ਲੈ ਜੇ ਨਾ, ਕੋਈ ਕਾਗਜ਼ੀ ਨਿੰਬੂ ਆ, ਕੋਈ ਦਿੱਕਤ ਹੀ ਨਹੀਂ ਕਿਸੇ ਵੀ ਗੱਲ ਦੀ।
ਹੂੰ ਬਾਕੀ ਦਾ ਕਾਗਜ਼ੀ ਨਿੰਬੂ ਆ ਹਨਾ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਮਗਰ ਕੱਟਾ।
ਚਵਾਈ ਚਵੂਈ ਬਹੁਤ ਪੋਲੀ, ਗੰਨੇ ਵਰਗੀ ਚਵਾਈ ਆ, ਧਾਰ ਧੂਰ ਬਹੁਤ ਸੋਹਣੀ ਆ।
ਕਿੰਨੇ ਪੈਸੇ ਆ ਬਾਈ ਰਾਜ ਦੇ?
ਪੈਸੇ ਬਸ 75 ਦੀ ਬੂਟੇ ਦੇਵਾਂਗੇ ਆਪਾਂ।
ਤੇਰਾ ਜਾਇਜ਼ ਰੇਟ ਆ, ਝੋਟੀ ਵੀ ਨਾ ਮੂਰਤ ਵਰਗੀ ਆ।
ਮੂਰਤ ਵਰਗੀ ਆ, ਨਵਾਂ ਹਾਣਾ, ਕੋਈ ਆ ਕੁਆਲਿਟੀ ਕਿਸੇ ਪਾਸੋਂ ਨਹੀਂ ਖੁੰਝੀ ਵੀ, ਸੱਜਰਾਂ ਵਾਂਗੂ ਮਿਲਦੀ ਆ।
ਓਕੇ ਜੀ,
ਦੁੱਧ 7 ਕਿਲੋ ਆ, 6 ਕਹਿ ਕੇ ਦੇਵਾਂਗੇ ਆਪਾਂ।
ਠੀਕ ਆ ਜੀ।
ਐਂ ਕਿਲੋ ਵੱਧ ਨਿਕਲੇ ਗਾਂ ਨੂੰ ਵੀ ਫਿਰ ਭੱਜਿਆ ਆਉਂਦਾ ਅਗਲਾ।
ਆ ਜਾਓ ਵੀਰੇ ਹੁਣ 2 ਨੰਬਰ ਤੇ।
2 ਨੰਬਰ ਵੀਰੇ, ਇਹ ਤੀਜਾ ਸੂਆ ਕੀ ਮੈਂ ਸੂਗੀ,
ਖੋਲੋ ਰਾਜੂ। ਤੇ ਵਜਨ ਵਜੂਦ ਬੜਾ ਹਨਾ ਬਾਈ।
ਗੁੰਦੀ ਪਈ ਆ ਦਾਣੇ ਨਾਲ। 14 ਕਿਲੋ ਮਾਲਕ ਕਹਿੰਦੇ ਦੁੱਧ ਚੋਇਆ ਹੋਇਆ ਆਪਣਾ।
ਤੀਜਾ ਸੂੰਦੀ ਆ ਬਾਈ,
ਹਾਂ, ਤੀਜਾ ਸੂਆ, ਗਾਂ ਅਗਲੇ ਦੀ ਸੇਵਾ ਵੀਰੇ, ਜਿੰਨੀ ਸੇਵਾ ਕਰੂ ਉਹਨਾਂ ਲੈ ਲਓ।
ਜਿੰਨੀ ਸੇਵਾ ਪਾਊ ਕੱਢੂਗਾ, ਸਹੀ ਗੱਲ ਆ, ਫਿਰ ਪਾਊਗਾ ਤੇ ਕੱਢੂਗਾ।
ਮਾਲਕਾਂ ਨੇ 14 ਕਿਹਾ, ਦੇ ਵੀ ਦੇਊ, ਸਰੀਰ ਵਾਲੀ ਆ, ਦੇ ਸਰੀਰ ਵਾਲੀ ਆ, ਸਿੰਗ ਸਿੰਗਾਰ ਵਾਲੀ ਆ, ਕੋਈ ਸ਼ੱਕ ਨਹੀਂ।
ਠੀਕ ਆ ਵੀਰੇ, ਠੀਕ ਆ।
ਆਹ ਦੇਖੋ ਵੀਰੋ, ਤੋਰਾ ਤਾਰਾ ਕਰੋ ਚੈੱਕ। ਤੇ ਉਤਰਨ ਲੱਗ ਗਈ ਹਨਾ, ਕਿੰਨੇ ਦਿਨ ਕੱਟ ਜੂ ਰਾਜ?
ਹਫਤਾ ਲੈ ਜੂ ਪੂਰੇ। ਦੁੱਧ 14 ਕਿਲੋ ਮਾਲਕਾਂ ਨੇ ਦੱਸਿਆ ਵਾ, ਬਾਕੀ ਸਰੀਰ ਜਾਨ ਜੂਨ ਬਹੁਤ ਆ।
ਤੇ ਇਹ ਆ ਨਾ, ਜਿਵੇਂ ਪੰਜਾਬੀ ਦੀ ਕਹਾਵਤ, ਅਗਲਾ ਕਹਿੰਦਾ ਮੰਜਾ ਡਾਹ ਲਓ ਉੱਤੇ ਹਨਾ।
ਮੰਜਾ ਡਾਹ ਲਓ, ਮੰਜਾ ਡਹਿੰਦਾ।
ਸਹੀ ਗੱਲ ਆ। ਦੁੱਧ ਨੇ
ਮੁੱਲ ਵੀ ਆਪਾਂ ਜਾਇਜ਼ ਹੀ ਕਰਾਂਗੇ ਬੂਟੇ, ਅਗਲੇ ਨੂੰ ਚੱਕਰਾਂ 'ਚ ਨਹੀਂ ਪਾਉਂਦੇ।
ਕੀ ਮੁੱਲ ਆਊਗਾ?
1.15 ਵੀਰੇ ਦਾ।
ਜਮਾ ਜਾਇਜ਼ ਰੇਟ ਆ।
ਮਾਣ ਤਾਣ ਕਰ ਦਾਂਗੇ ਵਿੱਚੋਂ, ਐ ਵੀ ਨਹੀਂ ਵੀ ਆਪਣੀ ਲਖੀਰ ਹੀ ਆ, ਦੇ ਕੇ ਮੋੜਾਂਗੇ। ਦੁੱਧ ਖਰੀ ਮੈਂਹ ਆ, ਦੁੱਧ ਵਾਲੀ ਮੈਂਹ ਆ।
ਇੱਕ ਗੱਲ ਆ ਰਾਜ, ਜਦੋਂ ਚੜਾ ਲਈ ਨਾ ਹਾਥੀ ਜੀ, ਜੇ ਇੱਧਰ ਹੋ ਗਈ ਇੱਧਰ ਨੂੰ ਹੋ ਜਾ ਕਰੂ ਹਾਥੀ, ਇੰਨਾ ਵਜਨ, ਇੱਧਰ ਹੋ ਗਈ ਇੱਧਰ ਨੂੰ ਹੋ ਜਾ ਕਰੂ।
ਇੱਧਰ ਨੂੰ ਹੋ ਜਾ ਕਰੂ। ਜਿਹੜਾ ਬੰਦਾ ਡੇਅਰੀ ਡੂਰੀ ਵਾਲਾ, ਦੁੱਧ ਪਾਉਣ ਵਾਲਾ ਸ਼ੌਕੀਆ ਤੌਰ ਤੇ, ਉਹਨੂੰ ਬਾਹਲੀ ਚੰਗੀ ਆ ਮੈਂਹ, ਨਜਾਇਜ਼ ਹੀ ਜਾਨ ਜਿੰਦ ਵਾਲੀ ਮੈਂਹ ਆ।
ਇੱਕ 15, 15 ਕਿਲੋ ਦੁੱਧ ਮਿਲੂ ਵੀਰੇ। ਤੇ ਦਿਨ ਕਿੰਨੇ ਬਾਕੀ?
ਹਫਤਾ ਲੈ ਜੂ ਬੂਟੇ।
ਤੇ ਇੱਧਰ ਤੁਹਾਨੂੰ ਤੋਕੜ ਗੱਬਣ ਦਿਖਾਤੀ ਆ, ਚੈੱਕ ਪਾਸ, 75,000 ਚ ਤੁਹਾਨੂੰ ਮਿਲ ਜਾਣੀ ਆ। ਮਗਰ ਬੱਚਾ, 6 ਕਿਲੋ ਦੁੱਧ ਮਿਲਣਾ, 4 ਮਹੀਨਿਆਂ ਦੀ ਚੈੱਕ ਪਾਸ ਆ ਜੀ। ਤੇ ਨੰਬਰ ਬੋਲ ਦਿਓ ਜੀ।
ਨੰਬਰ ਬੂਟੇ 9876347016। ਤੇ ਕੁਆਲਿਟੀ ਫੁੱਲ ਆ, ਇਹ ਵੀ ਦੁੱਗਣਿਆਂ ਨੂੰ ਹੱਥ ਲਾਉਣ ਵਾਲੀ ਆ।
ਠੀਕ ਹੈ।
ਦੁੱਧ ਸੱਜਣਾ ਨੂੰ ਕੱਲੇ ਕਹਿਣ ਦੀ ਗੱਲ ਨਹੀਂ, ਫੋਨ ਤੇ ਕਹਿਤੀ, ਚੋ ਕੇ ਲੈ ਜੇ ਭਾਵੇਂ ਦੀ ਦੋ ਡੰਗ ਅਗਲਾ।
ਦੋਨੇ ਝੋਟੀਆਂ ਚੰਗੀਆਂ।
ਐ ਨਹੀਂ ਵੀ ਬੇੜਾ ਕਬੇੜਾ ਕਰ ਜੂ, ਗਾਰੰਟੀ ਹੋਊ ਅਗਲੇ ਦੇ ਘਰ ਦੀ ਵੀ ਆਪਾਂ। ਹੋਰ ਦੱਸ।
ਤੇ ਬਾਕੀ ਦਾ ਤੋਕੜ ਗੱਬਣ 4 ਮਹੀਨੇ ਚੈੱਕ ਪਾਸ ਦਿਖਾਤੀ, ਇੱਕ ਦਿਨਾਂ ਤੇ ਸੂਣ ਵਾਲੀ ਦਿਖਾਤੀ। ਧੰਨਵਾਦ ਜੀ।